ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime ਤੇ ਮੈਂ ਹਾਂ ਰਕੇਸ਼ ਸਿੰਘ ਰਾਣਾ। ਸ਼੍ਰੀ ਕੀਰਤਪੁਰ ਸਾਹਿਬ ਦੇ ਕਰੀਬੀ ਪਿੰਡ ਨੱਕੀਆਂ ਦੇ ਵਿੱਚ ਜਾਦੂਗਰਾਂ ਨੇ 150 ਫੁੱਟ ਉੱਚਾ ਪਹਾੜ ਗਾਇਬ ਕਰ ਦਿੱਤਾ ਹੈ। ਜੀ, ਤੁਸੀਂ ਬਿਲਕੁਲ ਸਹੀ ਸੁਣਿਆ, ਨੱਕੀਆਂ ਦੇ ਵਿੱਚ 150 ਫੁੱਟ ਉੱਚਾ ਪਹਾੜ ਗਾਇਬ ਹੋ ਗਿਆ ਹੈ। ਕੌਣ ਹੈ ਜਾਦੂਗਰ, ਕਿਵੇਂ ਕੰਮ ਕਰਦੇ ਨੇ ਤੇ ਕੌਣ ਹੈ ਇਹਨਾਂ ਦਾ ਸਿਪਾਹ ਸਰਦਾਰ, ਇੱਕ ਵੱਡਾ ਸਵਾਲ ਜ਼ਰੂਰ ਬਣ ਜਾਂਦਾ ਹੈ। ਦਰਅਸਲ ਇਹ ਸਾਰਾ ਉਦੋਂ ਪਤਾ ਲੱਗਦਾ ਹੈ ਜਦੋਂ ਮੰਗਲਵਾਰ ਨੂੰ ਇੱਕ ਸਥਾਨਿਕ ਵਸਨੀਕ ਰਾਤ ਦੇ ਸਮੇਂ ਇੱਕ ਵੀਡੀਓ ਵਾਇਰਲ ਕਰਦਾ ਹੈ, ਲਾਈਵ ਹੋ ਕੇ ਦੱਸਦਾ ਹੈ ਕਿ ਕਿਵੇਂ ਇੱਕ ਪਹਾੜ ਨੂੰ ਖੋਰਾ ਲਗਾਇਆ ਹੋਇਆ ਹੈ ਤੇ ਉੱਥੋਂ ਮਿੱਟੀ ਦੇ ਨਾਲ ਭਰ ਕੇ ਟਰਾਲੀਆਂ, ਟਿੱਪਰ ਗੁਜ਼ਰ ਰਹੇ ਨੇ, ਵੱਡੀਆਂ ਵੱਡੀਆਂ ਮਸ਼ੀਨਾਂ ਲਗਾਈਆਂ ਹੋਈਆਂ ਨੇ ਤੇ ਪੁੱਛਣ ਵਾਲਾ ਕੋਈ ਨਹੀਂ ਹੈ। ਜਿਸ ਤੋਂ ਬਾਅਦ ਸਵਾਲ ਬਣਦਾ ਹੈ ਕਿ ਆਖਿਰ ਕੌਣ ਹੈ ਇਹਨਾਂ ਦਾ ਸਿਪਾਹ ਸਰਦਾਰ ਤੇ ਕਿਸ ਦੀ ਸ਼ਹਿ ਤੇ ਹੋ ਰਿਹਾ ਹੈ ਕੰਮ। ਚਲੋ ਤੁਹਾਨੂੰ ਵਿਖਾਉਂਦੇ ਹਾਂ ਸਾਡੀ ਇਹ ਪੂਰੀ ਰਿਪੋਰਟ। ਪਿੰਡ ਨੱਕੀਆਂ ਦੇ ਵਿੱਚ ਵੱਡੇ ਪੱਧਰ ਉੱਤੇ ਪਹਾੜੀਆਂ ਦੀ ਨਜਾਇਜ਼ ਕਟਾਈ ਹੋ ਰਹੀ ਹੈ, ਜਿਸ ਕਾਰਨ ਵਾਤਾਵਰਣ ਨੂੰ ਭਾਰੀ ਨੁਕਸਾਨ ਹੋ ਰਿਹਾ ਹੈ। ਪ੍ਰਸ਼ਾਸਨ ਦੀਆਂ ਅੱਖਾਂ ਦੇ ਸਾਹਮਣੇ ਰਾਤ ਦੇ ਹਨੇਰੇ ਦੇ ਵਿੱਚ ਇਹਨਾਂ ਪਹਾੜਾਂ ਦੀ ਕਟਾਈ ਕੀਤੀ ਜਾ ਰਹੀ ਹੈ, ਪਰ ਇਸ ਨੂੰ ਪੁੱਛਣ ਵਾਲਾ ਕੋਈ ਨਹੀਂ ਹੈ, ਜਿਸ ਦਾ ਮਤਲਬ ਕਿ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੰਮ ਚੱਲ ਰਿਹਾ ਹੈ। ਰਾਤ ਦੇ ਹਨੇਰੇ ਦੇ ਵਿੱਚ ਪਹਾੜ ਨੂੰ ਪੁੱਟ ਕੇ ਟਰਾਲੀਆਂ ਦੇ ਵਿੱਚ ਭਰ ਕੇ ਮਿੱਟੀ ਸ਼ਹਿਰ ਵੱਲ ਨੂੰ ਭੇਜੀ ਜਾਂਦੀ ਹੈ। ਇਸ ਗੁਪਤ ਗਤੀਵਿਧੀ ਦਾ ਖੁਲਾਸਾ ਇੱਕ ਸਥਾਨਿਕ ਨਿਵਾਸੀ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕੀਤਾ, ਜਿਸ ਨੇ ਪ੍ਰਸ਼ਾਸਨ ਅਤੇ police ਦੀ ਨਾਕਾਮੀ ਉੱਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਹਨ। ਦਰਅਸਲ ਇੱਕ ਸਥਾਨਿਕ ਨਿਵਾਸੀ ਨੇ ਮੰਗਲਵਾਰ ਦੇਰ ਰਾਤ ਫੇਸਬੁੱਕ ਤੇ ਲਾਈਵ ਹੋ ਕੇ ਦਿਖਾਇਆ ਕਿ ਨੱਕੀਆਂ ਖੇਤਰ ਦੇ ਵਿੱਚ ਵੱਡੇ ਪਹਾੜਾਂ ਨੂੰ ਕੱਟਣ ਦਾ ਕੰਮ ਲੰਮੇ ਸਮੇਂ ਤੋਂ ਚੱਲ ਰਿਹਾ ਹੈ। ਲਾਈਵ ਵੀਡੀਓ ਦੇ ਵਿੱਚ ਦਿਖਾਇਆ ਗਿਆ ਹੈ ਕਿ ਕਿਵੇਂ ਬੁਲਡੋਜ਼ਰ ਅਤੇ ਜੇਸੀਬੀ ਮਸ਼ੀਨਾਂ ਵੱਡੇ ਪਹਾੜਾਂ ਨੂੰ ਕੱਟ ਕੇ ਟਰਾਲੀਆਂ ਦੇ ਵਿੱਚ ਮਿੱਟੀ ਲੋਡ ਕਰਕੇ ਭੇਜ ਰਹੀਆਂ ਹਨ। ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ। ਸਥਾਨਿਕ ਲੋਕਾਂ ਨੇ ਪ੍ਰਸ਼ਾਸਨ ਉੱਤੇ ਗੰਭੀਰ ਦੋਸ਼ ਲਾਉਂਦੇ ਹੋਏ ਕਿਹਾ ਕਿ ਨਜਾਇਜ਼ ਮਾਈਨਿੰਗ ਪਿਛਲੇ ਕਈ ਦਿਨਾਂ ਤੋਂ ਚੱਲ ਰਹੀ ਹੈ, ਪਰ police ਤੇ ਪ੍ਰਸ਼ਾਸਨ ਨੇ ਅਜੇ ਤੱਕ ਕੋਈ ਠੋਸ ਕਾਰਵਾਈ ਨਹੀਂ ਕੀਤੀ। ਜਦੋਂ ਇਹ ਖਬਰ ਮੀਡੀਆ ਤੱਕ ਪਹੁੰਚੀ ਤਾਂ ਕੁਝ ਪੱਤਰਕਾਰ ਸਵੇਰੇ ਮੌਕੇ ਉੱਤੇ ਪੁੱਜੇ ਤੇ ਵੇਖਿਆ ਕਿ ਮਾਈਨਿੰਗ ਦਾ ਕੰਮ ਵੱਡੇ ਪੱਧਰ ਉੱਤੇ ਚੱਲ ਰਿਹਾ ਸੀ। ਚਾਰੇ ਪਾਸੇ ਹੋਏ ਪਹਾੜੀ ਦੀ ਕਟਿੰਗ, ਭਾਰੀ ਮਸ਼ੀਨਾਂ ਦੇ ਟਾਇਰਾਂ ਦੇ ਡੂੰਘੇ ਨਿਸ਼ਾਨ ਅਤੇ ਵੱਖ-ਵੱਖ ਥਾਵਾਂ ਤੇ ਖਿਲਰੀ ਮਿੱਟੀ ਰਾਤ ਨੂੰ ਹੋਈ ਨਜਾਇਜ਼ ਮਾਈਨਿੰਗ ਦੀ ਗਵਾਹੀ ਭਰਦੇ ਸਨ। ਕੈਮਰੇ ਦੇ ਸਾਹਮਣੇ ਆ ਕੇ ਬੋਲਣ ਨੂੰ ਲੋਕ ਡਰਦੇ ਹਨ, ਪਰ ਉਹਨਾਂ ਨੇ ਦੱਸਿਆ ਕਿ ਰਾਤ ਦੇ ਸਮੇਂ ਮਸ਼ੀਨਾਂ ਦੀ ਉੱਚੀ-ਉੱਚੀ ਆਵਾਜ਼ ਸੁਣਾਈ ਦਿੰਦੀ ਹੈ, ਪਰ ਸਵੇਰੇ ਸਭ ਕੁਝ ਸ਼ਾਂਤ ਹੋ ਜਾਂਦਾ ਹੈ। ਇਹੀ ਕਾਰਨ ਹੈ ਕਿ ਪ੍ਰਸ਼ਾਸਨ ਨੇ ਹੁਣ ਤੱਕ ਇਸ ਸੰਬੰਧੀ ਕੋਈ ਠੋਸ ਕਾਰਵਾਈ ਨਹੀਂ ਕੀਤੀ। ਲਾਈਵ ਹੋਏ ਨੌਜਵਾਨ ਨੇ ਦੱਸਿਆ ਕਿ ਇਹ ਨਜਾਇਜ਼ ਮਾਈਨਿੰਗ ਦੇ ਵਿੱਚੋਂ ਪੱਟੀ ਹੋਈ ਮਿੱਟੀ ਨੂੰ ਸ਼ਹਿਰ ਵਿੱਚ ਭੇਜਿਆ ਜਾਂਦਾ ਹੈ। ਇਸ ਦਾ ਸਾਫ਼ ਮਤਲਬ ਹੈ ਕਿ ਮਾਈਨਿੰਗ ਸਿਰਫ ਚੋਰੀ ਲਈ ਨਹੀਂ, ਸਗੋਂ ਮਿੱਟੀ ਦੀ ਸਪਲਾਈ ਲਈ ਵੀ ਕੀਤੀ ਜਾਂਦੀ ਹੈ। ਜੇਕਰ ਪ੍ਰਸ਼ਾਸਨ ਅਜਿਹਾ ਕੰਮ ਕਰਨ ਵਾਲੇ ਜਾਦੂਗਰਾਂ ਨੂੰ ਪਕੜ ਨਹੀਂ ਸਕਦਾ ਤਾਂ ਇਹਨਾਂ ਨੂੰ ਸਨਮਾਨਿਤ ਜ਼ਰੂਰ ਕਰ ਦੇਣਾ ਚਾਹੀਦਾ ਹੈ ਕਿ ਉਹ ਅਜਿਹਾ ਕੰਮ ਕਰਦੇ ਨੇ, ਪਰ ਪ੍ਰਸ਼ਾਸਨ ਨੂੰ ਇਸ ਬਾਰੇ ਪਤਾ ਹੀ ਨਹੀਂ ਲੱਗਦਾ। ਜਿਸ ਤੋਂ ਬਾਅਦ ਇੱਕ ਵੱਡਾ ਸਵਾਲ ਜ਼ਰੂਰ ਪੈਦਾ ਹੋ ਜਾਂਦਾ ਹੈ ਕਿ ਪ੍ਰਭਾਵਸ਼ਾਲੀ ਲੋਕਾਂ ਦੀ ਸ਼ਹਿ ਉੱਤੇ ਹੋ ਰਹੀ ਹੈ ਨਜਾਇਜ਼ ਮਾਈਨਿੰਗ, ਕਿਉਂਕਿ ਜੇਕਰ ਇੱਕ ਆਦਮੀ ਨੇ ਇੱਕ ਦਰਖਤ ਵੀ ਕੱਟਣਾ ਹੋਵੇ ਤਾਂ ਉਸ ਉੱਤੇ ਵੀ ਜੁਰਮਾਨਾ ਲਗਾਇਆ ਜਾਂਦਾ ਹੈ ਅਤੇ ਮਾਮਲਾ ਦਰਜ ਕੀਤਾ ਜਾਂਦਾ ਹੈ, ਪਰ ਇੱਥੇ ਤਾਂ ਪੂਰੇ ਪਹਾੜ ਦੀ ਕਟਾਈ ਹੀ ਹੋ ਚੁੱਕੀ ਹੈ ਤੇ ਪ੍ਰਸ਼ਾਸਨ ਚੁੱਪੀ ਸਾਧ ਬੈਠਾ ਹੈ। ਫਿਲਹਾਲ ਪ੍ਰਸ਼ਾਸਨ ਵੱਲੋਂ ਸਾਧੀ ਗਈ ਚੁੱਪੀ ਅਧਿਕਾਰੀਆਂ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕਰਦੀ ਹੈ। ਇਸ ਤਰ੍ਹਾਂ ਦੀ ਹੋ ਰਹੀ ਨਜਾਇਜ਼ ਮਾਈਨਿੰਗ ਨੂੰ ਰੋਕਣ ਦੇ ਲਈ ਸਥਾਨਕ ਵਸਨੀਕਾਂ ਦੇ ਸਾਥ ਦੀ ਲੋੜ ਹੈ ਤੇ ਉਸ ਸਾਥ ਦੇ ਲਈ ਇਸ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ ਹੈ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸੁੱਤੀ ਹੋਈ ਸਰਕਾਰ ਅਤੇ ਸੁੱਤੇ ਹੋਏ ਪ੍ਰਸ਼ਾਸਨ ਤੱਕ ਇਹ ਖਬਰ ਪਹੁੰਚ ਜਾਏ ਕਿ ਕੀਰਤਪੁਰ ਸਾਹਿਬ ਦੇ ਵਿੱਚ ਅਜਿਹੇ ਜਾਦੂਗਰ ਹਨ ਜੋ ਕਿ ਰਾਤ ਦੇ ਸਮੇਂ ਇਸ ਤਰ੍ਹਾਂ ਜਾਦੂ ਚਲਾਉਂਦੇ ਹਨ ਕਿ ਪੂਰਾ 150 ਫੁੱਟ ਉੱਚਾ ਪਹਾੜ ਗਾਇਬ ਕਰ ਦਿੰਦੇ ਹਨ ਤੇ ਪ੍ਰਸ਼ਾਸਨ ਉਸ ਦਾ ਪਤਾ ਵੀ ਨਹੀਂ ਲੱਗਦਾ। ਸ਼੍ਰੀ ਕੀਰਤਪੁਰ ਸਾਹਿਬ ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਆ ਦੇਖੋ ਬਈ, ਜੁਗਲਬੰਦੀ ਦੇਖੋ। ਹਨੇਰੇ 'ਚ ਵੈਸੇ ਤੁਹਾਨੂੰ ਦਿਖਣਾ ਨਹੀਂ ਹੈ। ਇਸ ਟਾਈਮ 1 ਵੱਜ ਕੇ 28 ਮਿੰਟ ਹੋ ਗਏ। ਦੋ ਜੇਸੀਬੀਆਂ ਮਿੱਟੀ ਤੇ ਲੱਗੀ ਵੀਆਂ। ਇੱਕ ਜੇਸੀਬੀ ਇੱਧਰ ਖੱਡ 'ਚ ਹੈ ਤੇ ਦੂਸਰੀ ਜੇਸੀਬੀ ਉੱਪਰ ਤੇ ਖੱਡ 'ਚ ਘਾੜ ਪੱਟ ਕੇ ਟਰਾਲਿਆਂ 'ਚ ਭਰ ਕੇ ਇੱਥੇ ਲੈ ਕੇ ਆਏ ਕਰਦੇ। ਆਵਾਜ਼ ਸੁਣ ਜਣੀ ਤੁਹਾਨੂੰ, ਆਵਾਜ਼ ਤੇ ਆਦੀ ਹੋਣੀ। ਇਹ ਸ਼ਾਇਦ ਹੀ ਨਹੀਂ ਸਮਝ, 12:30 ਵਜੇ ਮਸ਼ੀਨਾਂ ਲੱਗੀਆਂ ਇਹ। ਨਾਲੇ ਟਰਾਲੇ 'ਚ, ਟਰੈਕਟਰ ਟਰਾਲੇ ਹੁੰਦੇ ਜਿਨ੍ਹਾਂ ਦੇ ਟਰਾਲੀਆਂ 'ਚ ਮਿੱਟੀ ਭਰ ਕੇ ਲੈ ਕੇ ਆਏ ਕਰਦੇ। ਦੋ ਨੰਬਰ ਦੇ ਆਂਦੇ ਤਾਂ ਦੋ ਨੰਬਰ ਦੇ ਆ, ਉਹ ਕਿਹੜਾ ਕੋਈ ਪਰਮਿਸ਼ਨ ਹੁੰਦੀ। ਪਰ ਸੋਚਣੇ ਵਾਲੀ ਗੱਲ ਹੈ ਵੀ ਪ੍ਰਸ਼ਾਸਨ ਦੇਖੋ ਕਿਹਾਂ ਸੁੱਤਾ ਪਿਆ, ਪੂਰੀ ਨੀਂਦ 'ਚ ਸੁੱਤਾ ਪਿਆ ਪ੍ਰਸ਼ਾਸਨ। ਪਰ ਨੀਂਦ 'ਚ ਵੀ ਕਿਆ ਪ੍ਰਸ਼ਾਸਨ ਹੈ, ਕਿਉਂਕਿ ਬੰਦੇ ਵੀ ਆਮ ਆਦਮੀ ਪਾਰਟੀ ਦੇ ਬੰਦੇ ਆ ਜਿਹਨਾਂ ਨੇ ਮਿੱਟੀ ਦਾ ਇਹ ਭਰਤ ਭੁਰਤ ਪਾਉਣ ਦਾ ਜਿੰਨੀ ਕੰਮ ਚਲਾਉਂਦੇ ਕਰਦੇ। ਇਹ ਦੇਖ ਲਓ, ਇੱਕ ਲੈ ਕੇ ਆਏ ਕਰਦਾ ਉੱਪਰ ਦੇ ਖੱਡ ਤੇ ਘਾੜ ਤੇ ਪੱਟ ਕੇ ਟਰਾਲਿਆਂ 'ਚ ਲੋਡ ਕਰਕੇ ਇੱਥੇ ਸਿੱਟੇ ਕਰਦੇ। ਦੂਜੀ ਮਸ਼ੀਨ ਨਾਲੋਂ ਨਾਲ ਚੱਕ ਕੇ ਜਿੱਥੇ ਭਰਤ ਪਾਏ ਕਰਦੇ ਨੀਆਂ ਉੱਥੇ ਸਿੱਟੇ ਕਰਦੇ। ਨੀਆਂ ਵੀ ਕਿਆ ਊਹਾਂ ਹੀ ਆ।
ਵਿੱਚ ਲੋਕਾਂ ਨੇ ਸ਼ਾਇਦ ਇਹਨਾਂ ਨੂੰ ਇਹ ਸਮਝਿਆ ਹੋਣਾ ਵੀ ਹਾਂ 12:30 ਕੁ ਵਜੇ ਮਸ਼ੀਨਾਂ ਲੱਗੀਆਂ, ਵੀ ਲੋਕਾਂ ਨੂੰ ਕਿਆ ਪਤਾ ਲੱਗਣਾ, ਰਾਤ ਨੂੰ ਭਰਤ ਪਾ ਕੇ ਨਿਕਲ ਜਾਣਾ। ਦੇਖ ਲਓ ਇਹਦੀ ਪ੍ਰਸ਼ਾਸਨ ਦੀ ਨਲਾਇਕੀ ਦੇਖ ਲਓ। ਜੇ ਕਿਤੇ ਬਾਈ ਚਾਂਸ ਕਿਤੇ ਕੋਲ ਜਾ ਕੇ ਇਹਨਾਂ ਦੇ ਵੀਡੀਓ ਵੂਡੀਓ ਬਣਾ ਕੇ ਪਾ ਦੇਵਾਂ ਤਾਂ ਕੱਲ੍ਹ ਨੂੰ ਸ਼ਾਮ ਤੱਕ ਪ੍ਰਸ਼ਾਸਨ ਨਾ ਇੱਥੇ ਪਹੁੰਚ ਜਾਣਾ ਮੇਰੇ ਕੋਲ ਆ ਕੇ ਵੀ ਵੀਡੀਓ ਡਿਲੀਟ ਕਰ ਦੇ, ਜੀਆਂ ਪਹਿਲਾਂ ਕਰਵਾ ਕੇ ਗਏ ਵੀ ਵੀਡੀਓ ਡਿਲੀਟ ਕਰ। ਯਾਰ ਸਾਡੇ ਇੱਥੇ ਵੈਸੇ ਤਾਂ police ਜਿਹੜੇ ਆਫਿਸਰ ਹੈ ਬੜੇ ਇਮਾਨਦਾਰ ਆਫਿਸਰ ਹੈ, ਪਰ ਮਾਈਨਿੰਗ ਵਾਲੇ ਕ੍ਰਿਮੀਨਲਾਂ ਨੂੰ ਤਾਂ ਉਹ ਐਨ ਜਿਵੇਂ ਪੁੱਜ ਕੇ ਲੈਂਦੇ ਲੰਬੇ ਹੱਥੀਂ, ਪਰ ਆਹ ਮਾਈਨਿੰਗ ਵਾਲੇ ਬੰਦੇ ਪਤਾ ਨਹੀਂ ਕਿਉਂ ਨਹੀਂ ਫੜਦੇ ਉਹ। ਉਹ ਨਹੀਂ ਉਹਨਾਂ ਦੇ ਹੱਥ ਚੜ੍ਹਦੇ। ਆਹ ਹੁਣ ਸ਼ਰੇਆਮ ਖੱਡ 'ਚ ਚੱਲ ਜਾਵੇ ਜਾ ਕੇ ਅੱਗੇ, ਐਨ ਉੱਥੇ ਮਸ਼ੀਨਾਂ ਲੱਗੀ ਹੋਈਆਂ, ਟਰਾਲੇ ਲੱਗੇ ਹੋਏ ਹੋਣੇ। ਪਰ ਹੈ ਰਾਤ ਦਾ ਇਹ ਆ ਵੀ ਹਾਂ ਬੜੇ ਦਾਦਾਗਿਰੀ ਟਾਈਪ ਬੰਦੇ ਆ, ਬਦਮਾਸ਼ੀ ਵਾਲੇ ਜਿਹੜੇ ਵੀ ਹਾਂ ਕੋਈ ਗਿਆ ਰੋਕਣ ਗਿਆ ਇਹਨਾਂ ਨੂੰ ਜਾਂ। ਆਹ ਦੇਖੋ ਮਸ਼ੀਨਾਂ ਦੀ ਆਵਾਜ਼ਾਂ ਚੱਲੇ ਕਰਦੀਆਂ ਵੱਜੇ। ਇੱਥੇ ਤੇ ਹੁਣ ਆ ਜਾਣੀ ਲਾਈਨ, ਹੁਣ ਟਰਾਲੇ ਖਾਲੀ ਹੋ ਗਏ, ਤਿੰਨ ਚਾਰ ਟਰਾਲੇ ਖਾਲੀ ਹੋ ਗਏ, ਉੱਪਰ ਨੂੰ ਗਏ ਲੋਡ ਹੋਣ, ਥੋੜ੍ਹੀ ਦੇਰ ਬਾਅਦ ਭਰ ਕੇ ਆ ਜਾਣੇ ਫੇਰ ਇੱਧਰ। ਸਾਰੀ ਰਾਤ ਇੱਦਾਂ ਹੀ ਘਸਮਾਨ ਰਹਿਣਾ ਉਰੇ ਸਵੇਰ ਨੂੰ 4 ਵਜੇ ਤੱਕ। ਇਹ ਬੰਦੇ ਨਾਲੇ ਜਿਹੜਾ ਕੰਮ ਕਰ ਰਹੇ ਆਮ ਆਦਮੀ ਦਾ ਮੇਨ ਹੈ, ਇੱਕ ਤਾਂ ਮੇਨ ਹੀ ਕਰਵਾ ਰਿਹਾ ਜਿਹੜਾ ਝੰਡਾ ਹੈ ਹੀ ਆ ਸਾਡੇ ਪਿੰਡ ਦਾ। ਜੀ ਹਾਂ, ਕਹਿੰਦੇ ਹੀ ਹੁੰਦੇ ਪਹਿਲਾਂ ਕੋਈ ਕਾਂਗਰਸੀ ਦਾ, ਕਾਂਗਰਸ ਦੇ ਬਾਅਦ ਕੋਈ ਆਮ ਆਦਮੀ 'ਚ ਆ ਗਿਆ, ਕੋਈ ਕਿੱਦਾਂ ਕੋਈ ਕਿੱਦਾਂ। ਬੰਦੇ ਉਹਨਾਂ ਦੇ ਆਮ ਆਦਮੀ ਦੇ ਖਾਸ ਆ ਤਾਂ ਹੈ, ਨਹੀਂ ਹੋਲਾ ਤਕਰੀਬਨ ਤਕਰੀਬਨ ਹੋਲਾ ਤਾਂ ਚੱਲੋ ਉੱਦਾਂ ਖਤਮ ਹੋਇਆ, ਪਰ ਰਸ਼ ਨਹੀਂ ਮੁੱਕਿਆ। ਅਫਸਰ ਉਫਸਰ ਤਾਂ anandpursahib ਫਿਰ ਵੀ ਮੱਥਾ ਟੇਕਣ ਪੂਰੀ ਲਾਈਨ ਲੱਗੀ ਜਾਂਦੀ, ਫਿਰ ਵੀ ਬੰਦਿਆਂ ਦੇ ਹੌਸਲੇ ਦੇਖ ਲਓ ਤੁਸੀਂ, ਕਿਉਂਕਿ ਸਾਰੇ ਪੰਜਾਬ ਦੇ ਹੋਰ ਬਾਹਰ ਦੇ ਜਿੰਨੇ ਵੀ ਬੜੇ ਅਫਸਰ ਹੈ ਇਹਨਾਂ ਦਿਨਾਂ 'ਚ ਆਉਂਦੇ ਉਹ, ਜਿਨ੍ਹਾਂ ਦੀ ਡਿਊਟੀਆਂ ਲੱਗੀਆਂ ਉਹ ਤਾਂ ਲੱਗੀਆਂ ਲੱਗੀਆਂ, ਬਾਕੀ ਵੀ ਐਨ ਮੱਥਾ ਟੇਕਣ ਆਉਂਦੇ anandpursahib. ਉਹ ਜਾਏ ਕਰਦੇ ਟਰੈਕਟਰ, ਉਹ ਇਹ ਠਾਹ ਠਾਹ ਹੋਏ ਕਰਦੀ, ਥੋੜ੍ਹਾ ਦੂਰ ਹੈ ਹਨੇਰੇ। ਇਹ ਹੈ ਫਿਰ ਬੰਦਾ ਕਹਿੰਦਾ ਥਾਣੇ ਦੇ ਵਿੱਚ, ਕਹਿੰਦਾ ਤੂੰ ਕਹਿੰਦਾ ਮਾਈਨਿੰਗ ਹੁੰਦੀ ਕਿੱਥੇ ਹੁੰਦੀ ਮਾਈਨਿੰਗ। ਇੱਕ ਹੋਰ ਹੀ ਆਮ ਆਦਮੀ ਦਾ ਆਪਣੇ ਆਪ ਨੂੰ ਪੁਰਾਣਾ ਨੇਤਾ ਬਣੀ ਫਿਰਦਾ ਸਾਡੇ ਇੱਥੇ ਦਾ ਹੀ। ਉਹਨੂੰ ਉੱਦਣ ਵੀ ਦੱਸਿਆ ਫਿਰ ਮੈਂ ਥਾਣੇ 'ਚ ਵੀ ਮਾਈਨਿੰਗ ਉੱਪਰ ਜਾ ਕੇ ਦੇਖ ਜਰਾ ਖੱਡ 'ਚ ਕਿੱਥੇ ਹੁੰਦੀ ਮਾਈਨਿੰਗ, ਜਾਂ ਰਾਤ ਨੂੰ ਚਾਰ ਕੁ police ਵਾਲੇ ਲੈ ਕੇ ਜਾ ਨਾਲ ਖੱਡ 'ਚ, ਸਾਝਰੇ ਚੱਲ ਜੀਂ 10-11 ਵਜੇ, ਉੱਥੇ ਹੀ ਸ਼ਰੇਆਮ ਹੀ ਫੜ ਹੋ ਜਾਣੇ ਮਿੱਟੀ ਭਰਦੇ। ਇਹ ਹਾਲ ਹੈ ਇਹਨਾਂ ਦਾ। ਆਮ ਆਦਮੀ ਦੇ ਜਿਹੜੇ ਆਹ ਬਣੇ ਵੇ ਕਿਆ ਕਹਿੰਦੇ ਆ ਨੇਤਾ ਨੂਤਾ ਤਾਂ ਚੱਲ ਕਿਆ ਇਹ ਹੈ ਤਾਂ ਦੂਏ ਹੀ ਆ ਇਹ।
ਆਗੂ ਬਣੇ ਵੇ, ਆਪਣੇ ਆਪ ਨੂੰ ਆਗੂ ਕਹਿੰਦੇ ਇਹ ਪੁਰਾਣੇ ਆਗੂ, ਇਹ ਸਭ ਮਿਲੇ ਹੋਏ ਵੇ ਆ। ਬਾਈ ਬੂਟਾ ਨਹੀਂ ਸਰਕਾਰ ਇੱਦਾਂ ਇੱਕ ਵੱਢ ਸਕਦਾ ਕੋਈ ਵੀ। ਐਂ ਚ ਇਹਦਾ ਫੇਰ ਜਾਣੀ ਕਿ ਜਿਵੇਂ ਕਹਿੰਦੇ ਵੀ ਮਿੱਟੀ ਦੇ ਟਰਾਲਿਆਂ ਦੇ ਟਰਾਲੇ ਘੜਾਂ ਪੱਟਦੀਆਂ ਨਹੀਂ ਖੱਡ 'ਚ, ਹਾਲ ਦੇਖੇ ਖੱਡ 'ਚ ਜਾ ਕੇ। ਹੁਣ ਕਈਆਂ ਦੇ ਫੇਰ ਚੀਕਾਂ ਵੱਜਣੀਆਂ ਵੀ ਹਾਂ ਪਾਰਟੀ ਦਾ ਨਾਂ ਲੈ ਕੇ ਗੱਲ ਕਰਦਾ, ਪਰ ਜਦ ਹੈ ਰਿਐਲਿਟੀ ਹੈ ਇਹ, ਪਤਾ ਹੀ ਹੈ ਸਾਨੂੰ, ਕਿਹੜਾ ਪਤਾ ਨਹੀਂ। ਇਹਦੇ ਢਿੱਡ ਦੇ ਵਿੱਚ ਮਿੱਟੀ ਮਿੱਟੀ ਹੋਈ ਵੀ, ਕਾਂਗਰਸ ਨੇ ਜ਼ਿਆਦਾ ਤਾਂ ਮਿੱਟੀ ਇਹਨੇ ਹੀ ਖਾਧੀ ਵੀ। ਇਹ ਆਮ ਆਦਮੀ ਦੇ ਜਿਹੜੇ ਆਗੂ ਬਣੇ ਵੇ ਜਾਂ ਵਲੰਟੀਅਰ ਹੈ, ਇਹਦੇ ਪੇਟ ਚੈੱਕ ਕਰਕੇ ਦੇਖੋ, ਇਹਨਾਂ ਕਾਂਗਰਸੀਆਂ ਨਾ ਜ਼ਿਆਦਾ ਮਿੱਟੀ ਦਾ ਹੀ ਨਹੀਂ ਖਾ ਲਈ ਵੀ, ਲੱਖਾਂ ਕਰੋੜਾਂ ਦੀ ਮਿੱਟੀ ਨਿਕਲਣੀ ਇਹਦੇ ਢਿੱਡ 'ਚੋਂ। ਇਹ ਤਾਂ ਵੈਸੇ ਮੈਂ ਉਹੀ ਇੱਕ ਡੈਮੋ ਜਿਹਾ ਲਾਈਵ ਹੋ ਕੇ ਰਾਤ ਨੂੰ ਤਾਂ ਡੈਮੋ ਜਿਹਾ ਲੱਗਿਆ ਦੱਸਣ, ਕਿਉਂਕਿ ਕਾਫੀ ਮੈਂ ਵੀ ਉੱਦਣ ਫਿਰ ਪਹਿਲਾਂ ਵੀਡੀਓ ਜਿਹੜੀ ਪਾਈ ਤੀ, ਉਹਦੇ ਬਾਅਦ ਕੋਈ ਵੀਡੀਓ ਵੂਡੀਓ ਪਾਈ ਨਹੀਂ ਹੈ। ਹਾਂ, ਆਵਾਜ਼ JCB ਪਹਿਲਾਂ ਵੀਡੀਓ ਮੁੜ ਕੇ ਪਾਈ ਨਹੀਂ। ਮੈਂ ਕਿਹਾ ਚੱਲ ਹੁਣ ਮਾੜਾ ਜਿਹਾ ਥੋੜ੍ਹਾ ਲੋਕਾਂ ਨੂੰ ਦੱਸ ਹੀ ਦਈਏ ਆ ਵੀ ਬਈ ਕੰਮ ਹੁੰਦਾ ਹੈ ਰਾਤ ਨੂੰ, ਐਵੇਂ ਨਾ ਕਿਤੇ ਉਹ ਕਰੀ ਜਾਓ। ਜਿਵੇਂ ਇੱਕ ਉਹ ਸਾਡੇ ਵਾਲਾ ਕਹਿੰਦਾ ਤਾਂ ਕਿੱਥੇ ਹੁੰਦੀ ਮਾਈਨਿੰਗ, ਉਹਨੂੰ ਕਿਹਾ ਵੀ ਚਾਰ ਕਦਮ ਰਾਤ ਨੂੰ ਅੱਗੇ ਖੱਡ 'ਚ ਨੂੰ ਜਾ ਕੇ ਦੇਖੀ ਤਾਂ ਮਾਈਨਿੰਗ ਕਿੱਦਾਂ ਹੁੰਦੀ, ਨਾਲੇ ਕਿੱਥੇ ਹੁੰਦੀ। ਇਹ ਹਾਲ ਹੈ ਇਹਨਾਂ ਦੇ, ਪਾਰਟੀ ਦੇ ਆਗੂ ਬਣੇ ਵੇ ਜਿਹੜੇ।